ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਲਾਈਨ ਤੇ ਮੌਜੂਦ ਨੇ ਸਿਆਸੀ ਮਾਹਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਹਾਂ ਭੰਗੂ ਸਾਹਿਬ, ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ।
ਜੀ ਡਾਕਟਰ ਸਾਹਿਬ, Arvind Kejriwal ਕਹਿੰਦੇ ਕਿ ਮੈਂ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਜੀ ਹੋਊਂਗਾ। ਮਾਮਲੇ ਕਾਫੀ ਗੜਬੜਾਏ ਹੋਏ ਨੇ, ਸਿਰ ਦੇ ਉੱਪਰ ਚੋਣ ਖੜੀ ਹੈ, ਈਡੀ ਦੇ ਪੰਜ ਸੰਮਣ ਹੋ ਗਏ, ਕੇਜਰੀਵਾਲ ਸਾਹਿਬ ਕਹਿੰਦੇ ਕਿ ਧੱਕਾ ਹੋ ਰਿਹਾ, ਤੇ ਕਿਵੇਂ ਸਾਰੀ ਗੱਲਬਾਤ ਹੈ? ਤੇ ਅੱਜ ਫਿਰ ਇੱਕ ਲੇਟੈਸਟ ਬਿਆਨ ਨਿਕਲ ਕੇ ਆਇਆ ਕਿ ਮੈਂ ਭਾਜਪਾ ਦੇ ਵਿੱਚ ਨਹੀਂ ਜਾਊਂਗਾ ਭਾਵੇਂ ਕੁਝ ਵੀ ਹੋ ਜੇ। ਜੀ ਡਾਕਟਰ ਸਾਹਿਬ।
ਬਿਲਕੁਲ, ਦੇਖੋ ਭੰਗੂ ਸਾਹਿਬ, ਕੇਜਰੀਵਾਲ ਦੇ ਇਸ ਬਿਆਨ ਦਾ ਮਤਲਬ ਇਹ ਹੈ ਕਿ ਜਿਵੇਂ ਅਕਸਰ ਵੱਖ-ਵੱਖ ਪਾਰਟੀਆਂ ਦੇ ਲੋਕ ਕਰਦੇ ਆ, ਉਹ ਕੀ ਕਰਦੇ ਆ ਕਿ ਭਾਜਪਾ 'ਚ ਸ਼ਾਮਲ ਹੋ ਜਾਓ ਕਿ ਤੁਸੀਂ ਦੁੱਧ ਧੋਤੇ ਬਣ ਜਾਓਗੇ। ਯਾਨੀ ਕਿ ਭਾਜਪਾ ਦੀ ਐਸੀ ਇੱਕ ਵਾਸ਼ਿੰਗ ਮਸ਼ੀਨ ਹੈ ਇਹ, ਜਿਹੜੀ ਤੁਹਾਨੂੰ ਸਾਰੇ ਜਿਹੜੇ ਗੁਨਾਹ ਨੇ ਤੁਹਾਡੇ ਮਾਫ ਕਰਦੀ ਹੈ।
ਜੀ
ਔਰ ਇਸ ਵੇਲੇ ਹੋ ਕੀ ਰਿਹਾ ਕਿ ਬਾਕੀ ਜਿਹੜੀਆਂ ਵਿਰੋਧੀ ਧਿਰਾਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਝਾਰਖੰਡ ਦੀ ਕੋਈ ਪਾਰਟੀ ਹੈ ਜਾਂ ਕੋਈ ਕਿਸੇ ਵੀ ਸੂਬੇ ਦੀਆਂ ਵਿਰੋਧੀ ਧਿਰਾਂ ਨੇ, ਉਹਨਾਂ ਨੂੰ ਭਾਜਪਾ ਵਾਲਿਆਂ ਨੂੰ ਇਹ ਲੱਗਦਾ ਕਿ ਇਹਨਾਂ ਨੂੰ ਖਤਮ ਕਰਨਾ ਜ਼ਰੂਰੀ ਹੈ ਜਿਹੜਾ ਸਾਡਾ ਵਿਰੋਧ ਕਰਦਾ ਹੈ।
ਜੀ
ਸੋ ਉਸ ਸਬੰਧ ਦੇ ਵਿੱਚ ਜਿਵੇਂ ਈਡੀ ਨੂੰ ਵਰਤਿਆ ਜਾ ਰਿਹਾ ਜਾਂ ਜਿਵੇਂ ਵੱਖ-ਵੱਖ ਸੈਂਟਰਲ ਜਿਹੜੀਆਂ ਏਜੰਸੀਆਂ ਨੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਹੈ, ਉਹਨਾਂ ਨੂੰ ਆਪਣਾ ਪਾਲਤੂ ਤੋਤੇ ਦੀ ਤਰ੍ਹਾਂ ਜਿਹੜਾ ਹੈਗਾ ਵਰਤ ਕੇ ਵੱਖ-ਵੱਖ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਉੱਤੇ ਰੇਡਾਂ ਪਵਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਉੱਥੋਂ ਹੀ ਲੱਗ ਰਿਹਾ ਕਿ ਭਾਜਪਾ ਦਾ ਜੋ ਤਾਨਾਸ਼ਾਹੀ ਰਵੱਈਆ ਹੈ ਉਹਦੇ ਤੋਂ ਵੱਖ-ਵੱਖ ਲੀਡਰ ਇਸ ਵੇਲੇ ਤੰਗ ਆ ਚੁੱਕੇ ਨੇ। ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਨੂੰ ਕਹਿਣਾ ਪੈ ਗਿਆ ਕਿ ਭਾਈ ਮੈਂ ਭਾਜਪਾ 'ਚ ਨਹੀਂ ਜਾਵਾਂਗਾ, ਯਾਨੀ ਕਿ ਮੈਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ, ਮੈਂ ਵੈਸੇ ਹੀ ਇਮਾਨਦਾਰ ਇਨਸਾਨ ਹਾਂ। ਸੋ ਇਹ ਮੈਨੂੰ ਲੱਗਦਾ ਹੈ ਕਿ ਕਿਸੇ ਵੀ ਲੋਕਤੰਤਰ ਦੇ ਵਿੱਚ ਬਹੁਤ ਇੱਕ ਮਾੜੀ ਪਰੰਪਰਾ ਹੁੰਦੀ ਹੈ, ਖਾਸ ਤੌਰ ਤੇ ਜਦੋਂ ਅਸੀਂ ਭਾਜਪਾ ਦੀ ਸੱਤਾ ਦੇਖਦੇ ਹਾਂ। ਪਿਛਲੇ ਜੇ ਆਪਾਂ ਲਗਭਗ ਦਸ ਸਾਲ ਦੇਖੀਏ, ਜਦੋਂ ਤੋਂ ਮੋਦੀ ਸਰਕਾਰ ਆਈ ਹੈ ਉਦੋਂ ਤੋਂ ਹੁਣ ਤੱਕ, ਚਾਹੇ ਉਹ ਮੀਡੀਆ ਪਰਸਨ ਹੋਣ, ਚਾਹੇ ਉਹ ਵੱਖ-ਵੱਖ ਲੀਡਰ ਹੋਣ, ਔਰ ਉਹਨਾਂ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਔਰ ਬਹੁਤ ਹੀ ਜਿਹੜੀਆਂ ਇੱਕ ਤਰ੍ਹਾਂ ਦੀਆਂ ਗੈਰ ਕਾਨੂੰਨੀ ਧਾਰਾਵਾਂ ਨੇ ਜਿਸ ਤਰ੍ਹਾਂ ਲਗਾਈਆਂ ਜਾ ਰਹੀਆਂ ਨੇ ਔਰ ਜਿਵੇਂ ਉਹਨਾਂ ਨੂੰ ਕਾਨੂੰਨੀ ਸ਼ਿਕੰਜੇ ਦੇ ਵਿੱਚ ਫਸਾਇਆ ਜਾ ਰਿਹਾ ਹੈ, ਉੱਥੋਂ ਇਹ ਲੱਗਦਾ ਹੈ ਕਿ ਭਾਰਤੀ ਲੋਕਤੰਤਰ ਦੇ ਉੱਤੇ ਕਾਫੀ ਖਤਰਾ ਜਿਹੜਾ ਹੈਗਾ ਉਹ ਮੰਡਰਾ ਰਿਹਾ। ਸੋ ਇਹੀ ਕਾਰਨ ਹੈ ਕਿ ਇਸ ਸਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਚਾਹੇ ਜਿੰਨਾ ਮਰਜ਼ੀ ਏਜੰਸੀਆਂ ਜ਼ੋਰ ਲਾ ਲੈਣ, ਜਿਵੇਂ ਤੁਸੀਂ ਵੀ ਕਿਹਾ ਕਿ ਪੰਜਵੀਂ ਵਾਰ ਈਡੀ ਦਾ ਸੰਮਣ ਆਉਂਦਾ ਹੈ, ਔਰ ਇਸ ਤੋਂ ਬਿਨਾਂ ਜਿਹੜੀ ਦਿੱਲੀ ਪੁਲਿਸ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਰੇਡ ਮਾਰੀ ਗਈ ਹੈ ਦਿੱਲੀ ਦੇ ਵੱਖ-ਵੱਖ ਲੀਡਰਾਂ ਦੇ ਘਰਾਂ ਦੇ ਉੱਤੇ, ਉਹਨਾਂ ਨੂੰ ਕਿਹਾ ਕਿ ਤੁਹਾਨੂੰ ਗ੍ਰਿਫਤਾਰ ਕੀਤਾ ਜਾਏਗਾ, ਔਰ ਇਹ ਇੱਕ ਦਬਾਅ ਪਾਉਣ ਦੀ ਕੋਸ਼ਿਸ਼ ਮੈਨੂੰ ਲੱਗਦਾ ਹੈ ਕਿ ਹੈਗੀ ਹੈ। ਇਹ ਦਬਾਅ ਇਸ ਲਈ ਪਾਇਆ ਜਾ ਰਿਹਾ ਕਿਉਂਕਿ ਚੋਣਾਂ ਬਹੁਤ ਨੇੜੇ ਆ ਰਹੀਆਂ ਨੇ ਔਰ ਇਹਨਾਂ ਨੂੰ ਲੱਗਦਾ ਹੈ ਕਿ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਕਿ ਇਹ ਚੋਣਾਂ ਦੇ ਵਿੱਚ ਆਪਣਾ ਕੋਈ ਚੋਣ ਪ੍ਰਚਾਰ ਨਾ ਕਰ ਸਕਣ, ਉਹਨਾਂ ਨੂੰ ਰੋਕਿਆ ਜਾਵੇ, ਔਰ ਇਹੀ ਕਾਰਨ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਵੱਖ-ਵੱਖ ਲੀਡਰਾਂ ਦੇ ਉੱਤੇ ਦਬਾਅ ਬਣਾ ਕੇ ਇੱਕ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਮੋਦੀ ਸਰਕਾਰ ਇਸ ਵੇਲੇ ਕਰਦੀ ਨਜ਼ਰ ਆ ਰਹੀ ਹੈ। ਭੰਗੂ ਸਾਹਿਬ।
ਜੀ ਬਿਲਕੁਲ। ਤਾਂ ਦੂਜੇ ਪਾਸੇ ਬੀਜੇਪੀ ਤਾਂ ਇਹੀ ਗੱਲ ਕਹਿੰਦੀ ਹੈ ਕਿ ਅਸੀਂ ਕੁਛ ਨਹੀਂ ਕਰ ਰਹੇ, ਜੋ ਕੁਛ ਹੋ ਰਿਹਾ ਸਭ ਕਾਨੂੰਨ ਦੇ ਅਨੁਸਾਰ ਹੈ, ਏਜੰਸੀਆਂ ਦਾ ਕੰਮ ਹੈ ਇਹ। ਜੀ।
ਅ, ਦੇਖੋ, ਇਹ ਗੱਲ ਤਾਂ ਉਹਨਾਂ ਨੂੰ ਇਹ ਇਸ ਲਈ ਆਪਾਂ ਮੰਨੀਏ ਕਿ ਜੇਕਰ ਉਹ ਇਹ ਇਹੀ ਕੰਮ ਬੀਜੇਪੀ ਦੇ ਕੋਈ ਲੀਡਰਾਂ ਦੇ ਕਰ ਰਹੇ ਹੋਣ, ਇਸ ਵੇਲੇ ਜਿੰਨੇ ਤੁਸੀਂ ਪਿਛਲੇ ਦਸ ਸਾਲਾਂ ਦੇ ਇਹ ਸਾਰੇ ਰਿਕਾਰਡ ਕਢਾ ਕੇ ਦੇਖ ਲਓ, ਪਚਾਨਵੇਂ ਪ੍ਰਤੀਸ਼ਤ ਜਿਹੜੇ ਕੇਸ ਬਣੇ ਨੇ, ਪਚਾਨਵੇਂ ਪਰਸੈਂਟ ਉਹ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਉੱਤੇ ਬਣੇ ਨੇ। ਇਹ ਕਦੇ ਵੀ ਨਹੀਂ ਹੁੰਦਾ ਭੰਗੂ ਸਾਹਿਬ ਕਿ ਸਿਰਫ ਤੇ ਸਿਰਫ ਜਿਹੜੀਆਂ ਵਿਰੋਧੀ ਧਿਰਾਂ ਦੇ ਜਿਹੜੇ ਆਗੂ ਨੇ ਉਹ ਕਰਪਟ ਹੋ ਗਏ ਤੇ ਉਹਨਾਂ ਦੇ ਉੱਤੇ ਤੁਹਾਨੂੰ ਤੁਸੀਂ ਕਾਨੂੰਨ ਕਹਿੰਦੇ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਹੋ ਰਹੀ ਹੈ, ਔਰ ਜਿਹੜੀਆਂ ਤੁਹਾਡੀਆਂ ਆਪਣੀਆਂ ਭਾਈਵਾਲ ਪਾਰਟੀਆਂ ਨੇ ਜਾਂ ਆਪਣੀ ਪਾਰਟੀ ਹੈ ਉਹਦੇ ਵਿੱਚ ਇਸ ਤਰ੍ਹਾਂ ਦਾ ਤੁਹਾਨੂੰ ਕਾਨੂੰਨ ਜਿਹੜਾ ਹੈਗਾ ਉਹ ਕਿਤੇ ਲਾਗੂ ਹੁੰਦਾ ਨਜ਼ਰ ਨਹੀਂ ਆਉਂਦਾ। ਸੋ ਇਸ ਦਾ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਬੀਜੇਪੀ ਔਰ ਉਹਦੇ ਨਾਲ ਸੰਬੰਧਿਤ ਜਿਹੜੀਆਂ ਭਾਈਵਾਲ ਪਾਰਟੀਆਂ ਨੇ ਉਹ ਸਾਰੀਆਂ ਦੁੱਧ ਧੋਤੀਆਂ ਨੇ, ਔਰ ਵਿਰੋਧੀ ਪਾਰਟੀਆਂ ਜਿੰਨੀਆਂ ਹੈਗੀਆਂ ਨੇ ਉਹ ਸਾਰੇ ਉਹਦੇ 'ਚ ਮਾੜੇ ਬੰਦੇ ਨੇ, ਉਹਨਾਂ ਦੇ ਉੱਤੇ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਜਿਹੜੀ ਕਾਰਵਾਈ ਕਰ ਰਹੇ ਹੋ, ਇਹ ਨਹੀਂ ਹੁੰਦਾ। ਇਹਦਾ ਮਤਲਬ ਕੀ ਹੈ ਕਿ ਜੇ ਆਪਾਂ ਰਿਕਾਰਡ ਦੇਖ ਲਿਆ, ਜੇ ਆਪਾਂ ਫੈਕਟਸ ਤੱਥ ਦੇਖਦੇ ਹਾਂ ਪਿਛਲੇ ਸਾਲਾਂ ਦੇ, ਤਾਂ ਉੱਥੋਂ ਇਹੀ ਸਪਸ਼ਟ ਹੁੰਦਾ ਕਿ ਜਾਣ ਬੁੱਝ ਕੇ ਜੇਕਰ ਪਚਾਨਵੇਂ ਪ੍ਰਤੀਸ਼ਤ ਕੇਸ ਜਿਹੜੇ ਨੇ ਵਿਰੋਧੀ ਧਿਰਾਂ ਦੇ ਨੇਤਾਵਾਂ ਦੇ ਉੱਤੇ ਬਣੇ ਨੇ, ਤਾਂ ਸਿੱਧਾ ਹੀ ਸਪਸ਼ਟ ਹੈ ਕਿ ਵਿਰੋਧੀ ਧਿਰਾਂ ਦੇ ਉੱਤੇ ਜਾਣਬੁੱਝ ਕੇ ਜਿਹੜਾ ਹੈਗਾ ਕੇਸ ਬਣਾਏ ਜਾ ਰਹੇ ਨੇ ਔਰ ਕਿਹਾ ਇਹ ਜਾ ਰਿਹਾ ਕਿ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ, ਇੱਕ ਕਿਸਮ ਦੀ ਜਿਹੜੀ ਸਿਆਸੀ ਜਿਹੜੀ ਬਦਲਾਖੋਰੀ ਹੈ ਜਾਂ ਸਿਆਸੀ ਜਿਹੜੀ ਹੈਗੀ ਹੈ ਖਿੱਚੋਤਾਣ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ। ਸੋ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਦੇ ਇਸ ਬਿਆਨ ਦੇ ਵਿੱਚ ਕੋਈ ਸੱਚਾਈ ਹੈ ਭੰਗੂ ਸਾਹਿਬ।
ਜੀ ਬਿਲਕੁਲ। ਦੂਜੇ ਪਾਸੇ ਡਾਕਟਰ ਸਾਹਿਬ, ਚੌਵੀ ਦੀਆਂ ਚੋਣਾਂ ਨੇੜੇ ਨੇ, ਆਮ ਆਦਮੀ ਪਾਰਟੀ ਕਹਿੰਦੀ ਸਾਡੇ ਲਈ ਤਾਂ ਇਸ ਸਾਡੇ ਉੱਪਰ ਤਾਂ ਇਸ ਕਰਕੇ ਸਭ ਕੁਝ ਹੋ ਰਿਹਾ ਕਿ ਕਿਤੇ ਅਸੀਂ ਚੋਣਾਂ ਦੇ ਵਿੱਚ ਪਾਰਟੀਸਪੇਟ ਨਾ ਕਰ ਜਾਈਏ, ਤੇ ਬੀਜੇਪੀ ਡਰ ਰਹੀ ਹੈ, ਕਹਿੰਦੇ ਕਿ ਕਿਤੇ Arvind Kejriwal ਪ੍ਰਧਾਨ ਮੰਤਰੀ ਹੀ ਨਾ ਦੇਸ਼ ਦੇ ਬਣ ਜਾਣ, ਇਹ ਡਰ ਹੈ।
ਜੀ ਬਿਲਕੁਲ, ਦੇਖੋ ਉਹਨੂੰ ਕੱਲਾ ਬੀਜੇਪੀ ਨੂੰ ਆਮ ਆਦਮੀ ਪਾਰਟੀ ਤੋਂ ਨਹੀਂ, ਜਿੰਨੀਆਂ ਵੀ ਵਿਰੋਧੀ ਧਿਰਾਂ ਨੇ, ਜਿੱਥੇ ਜਿਹੜੀ ਜਿਹੜੇ ਸਟੇਟ ਦੇ ਵਿੱਚ ਆਮ ਲੋਕਾਂ ਦੀਆਂ ਸਰਕਾਰਾਂ ਬਣੀਆਂ ਨੇ ਜਾਂ ਆਮ ਜਿਹੜੀਆਂ ਉੱਥੋਂ ਰੀਜਨਲ ਪਾਰਟੀਆਂ ਨੇ ਉਹਨਾਂ ਦੀਆਂ ਸਰਕਾਰਾਂ ਬਣੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਝਾਰਖੰਡ ਦੇ ਮੁੱਖ ਮੰਤਰੀ ਨੂੰ ਤਾਂ ਅਸਤੀਫਾ ਹੀ ਦੇਣਾ ਪਿਆ ਸੀ, ਤੁਹਾਨੂੰ ਯਾਦ ਹੋਏਗਾ। ਔਰ ਇਸੇ ਤਰ੍ਹਾਂ ਚਾਹੇ ਪਹਿਲਾਂ ਕਰਨਾਟਕਾ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਕਿਵੇਂ ਇਹਨਾਂ ਧਿਰਾਂ ਦੇ ਜਿਹੜੀਆਂ ਪਾਰਟੀਆਂ ਸੀਗੀਆਂ ਉੱਥੇ ਰਾਜ ਕਰਦੀਆਂ, ਉਹਨਾਂ ਨੂੰ ਤੋੜ ਦਿੱਤਾ ਗਿਆ। ਔਰ ਕਿਵੇਂ ਬੀਜੇਪੀ ਜਿਹੜੀ ਹੈਗੀ ਹੈ ਕੋਸ਼ਿਸ਼ ਕਰਦੀ ਹੈ ਕਿ ਸੱਤਾ 'ਚ ਸਾਡੀਆਂ ਪਾਰਟੀਆਂ ਜਾਂ ਸਾਡੇ ਨਾਲ ਸੰਬੰਧਿਤ ਧਿਰਾਂ ਨੇ ਜਿਹੜੀਆਂ ਉਹ ਸੱਤਾ 'ਚ ਆ ਜਾਣ। ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਸ ਵੇਲੇ ਬੜੀ ਨਾਜ਼ੁਕ ਦੌਰ ਦੇ ਵਿੱਚੋਂ ਭਾਰਤੀ ਲੋਕਤੰਤਰ ਗੁਜ਼ਰ ਰਿਹਾ ਹੈ ਔਰ ਬੀਜੇਪੀ ਇਹੀ ਚਾਹੁੰਦੀ ਹੈ ਕਿ ਹੁਣ ਲੋਕਤੰਤਰ ਦੇ ਵਿੱਚ ਜਿਹੜੀਆਂ ਖਾਸ ਤੌਰ ਤੇ ਚੌਵੀ ਦੀਆਂ ਇਲੈਕਸ਼ਨਸ ਹੋਣੀਆਂ ਨੇ, ਉਹਨਾਂ ਦੇ ਵਿੱਚ ਇਹ ਪਾਰਟੀਆਂ ਜਿਹੜੀਆਂ ਨੇ ਪਾਰਟੀਸਪੇਟ ਨਾ ਕਰ ਸਕਣ, ਉਹਨਾਂ ਦੇ ਵਿੱਚ ਕੋਈ ਚੰਗੀ ਕਾਰਗੁਜ਼ਾਰੀ ਨਾ ਕਰ ਸਕਣ। ਔਰ ਉਹ ਚੰਗੀ ਕਾਰ ਕਾਰਗੁਜ਼ਾਰੀ ਇਸ ਲਈ ਨਾ ਕਰ ਸਕਣਗੀਆਂ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜੇਕਰ ਜੇਲ੍ਹਾਂ 'ਚ ਬੰਦ ਹੋ ਗਏ ਇਹ ਲੀਡਰ, ਤਾਂ ਇਹਨਾਂ ਦੀ ਜਿਹੜੀ ਵੱਡੀ ਲੀਡਰਸ਼ਿਪ ਹੈ ਇਹਨਾਂ ਪਾਰਟੀਆਂ ਦੀ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਕਮਜ਼ੋਰ ਕਰਨ ਦੀ ਜਾਂ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਹੈ ਬੀਜੇਪੀ। ਭੰਗੂ ਸਾਹਿਬ।
ਵੈਸੇ ਡਾਕਟਰ ਸਾਹਿਬ ਤੁਹਾਨੂੰ ਹਾਲਾਤ ਡਾਕਟਰ ਸਾਹਿਬ ਤੁਹਾਨੂੰ ਕੀ ਲੱਗਦੇ ਨੇ ਕਿ ਚੌਵੀ ਦੇ ਵਿੱਚ ਕਿਹੜਾ ਪਲੜਾ ਭਾਰੀ ਹੋ ਸਕਦਾ?
ਦੇਖੋ, ਜੇਕਰ ਇੰਡੀਆ ਅਲਾਇੰਸ ਜਿਹੜਾ ਹੈਗਾ ਉਹ ਅੱਗੇ ਵੱਧਦਾ ਹੈ, ਬੇਸ਼ੱਕ ਉਹਦੇ ਵਿੱਚੋਂ ਜਿਹੜੇ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਆਪਣਾ ਪਾਸਾ ਵੱਟ ਗਏ ਨੇ, ਪਰ ਇਹਦੇ ਬਾਵਜੂਦ ਹਜੇ ਵੀ ਵੱਡੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਔਰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਮਾਇਆਵਤੀ ਹੈ ਜਾਂ ਹੋਰ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਵੱਖ-ਵੱਖ ਸਟੇਟਾਂ ਦੀਆਂ, ਉਹ ਜੇ ਨਾਲ ਮਿਲ ਕੇ ਇਕੱਠੀਆਂ ਚੋਣ ਲੜਦੀਆਂ ਨੇ ਤਾਂ ਕੋਈ ਕਾਰਨ ਨਹੀਂ ਹੈ ਕਿ ਇੰਡੀਆ ਅਲਾਇੰਸ ਜਿਹੜਾ ਹੈਗਾ ਨਾ ਜਿੱਤ ਸਕੇ। ਔਰ ਮੈਨੂੰ ਇਹ ਲੱਗਦਾ ਹੈ ਕਿ ਇੱਕ ਫਸਵੀਂ ਟੱਕਰ ਜ਼ਰੂਰ ਇਸ ਵੇਲੇ ਦਿਖਾਈ ਦਿੰਦੀ ਹੈ। ਔਰ ਬਾਕੀ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਬਹੁਤ ਹੀ ਇੱਕ ਨਾਜ਼ੁਕ ਸਮਾਂ ਹੋਏਗਾ ਔਰ ਉਸ ਸਮੇਂ ਦੇ ਦੌਰਾਨ ਸਾਨੂੰ ਪਤਾ ਲੱਗੇਗਾ ਕਿ ਕਿਹੜੀ ਧਿਰ ਦਾ ਪਲੜਾ ਜਿਹੜਾ ਹੈਗਾ ਭਾਰੀ ਹੁੰਦਾ ਹੈ। ਪਰ ਫਿਲਹਾਲ ਇੱਕ ਫਸਵੀਂ ਟੱਕਰ ਜਿਹੜੀ ਹੁੰਦੀ ਹੈ, ਆਪਾਂ ਕਹਿ ਸਕਦੇ ਹਾਂ ਕਿ ਇੰਡੀਆ ਅਲਾਇੰਸ ਜਿਹੜਾ ਹੈਗਾ ਉਹ ਦੇਣ ਦੀ ਸਥਿਤੀ ਦੇ ਵਿੱਚ ਹੈਗਾ ਹੈ। ਸੋ ਜੇਕਰ ਮਾਇਆਵਤੀ ਜੀ ਔਰ ਮਮਤਾ ਜੀ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਜਾਂ ਸਮਾਜਵਾਦੀ ਪਾਰਟੀ ਜਾਂ ਲਾਲੂ ਪ੍ਰਸਾਦ ਯਾਦਵ ਹੋਰਾਂ ਦੀ ਪਾਰਟੀ, ਜੇਕਰ ਸਾਰੀਆਂ ਇਕੱਠੀਆਂ ਮਿਲ ਕੇ ਚੋਣਾਂ ਲੜਦੀਆਂ ਨੇ ਔਰ ਤਾਂ ਬਹੁਤ ਜ਼ਿਆਦਾ ਸੰਭਾਵਨਾਵਾਂ ਨੇ ਇੰਡੀਆ ਅਲਾਇੰਸ ਜਿੱਤਣ ਦੀਆਂ, ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਵੈਸੇ ਜੇਕਰ ਇੰਡੀਆ ਅਲਾਇੰਸ ਦੀ ਗੱਲ ਕੀਤੀ ਜਾਵੇ, ਕੀ ਤਰੇੜਾਂ ਆ ਗਈਆਂ ਇੰਡੀਆ ਅਲਾਇੰਸ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਜੇ ਬਣੇ ਨੇ ਪਿਛਲੇ ਦਿਨਾਂ ਦੇ ਵਿੱਚ?
ਦੇਖੋ, ਪੋਲਿਟਿਕਸ ਵਿੱਚ ਇਹ ਤਰੇੜਾਂ ਜਾਂ ਅਪਸ ਐਂਡ ਡਾਊਨਸ ਚੱਲਦੇ ਰਹਿੰਦੇ ਨੇ। ਗੱਲ ਇਹ ਆ ਵੀ ਜਿਹੜੀਆਂ ਸਮੇਂ ਤੇ ਉਸ ਵੇਲੇ ਕੀ ਹੋਏਗਾ ਉਹ ਬਹੁਤ ਉਹਦੇ ਉੱਤੇ ਮੁਨਹਸਰ ਕਰੇਗਾ ਕਿ ਕਿਹੜੇ-ਕਿਹੜੇ ਕੈਂਡੀਡੇਟ ਚੁਣੇ ਜਾਂਦੇ ਨੇ ਔਰ ਇਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਹੈ ਉਹ ਕਿਸ ਤਰ੍ਹਾਂ ਦਾ ਬਣੇਗਾ ਜਾਂ ਕਾਮਨ ਮਿਨੀਮਮ ਪ੍ਰੋਗਰਾਮ ਕਿੱਦਾਂ ਦਾ ਹੋਏਗਾ। ਇਸ ਤੋਂ ਇਲਾਵਾ ਕਿਸ ਤਰ੍ਹਾਂ ਦੇ ਕੈਂਡੀਡੇਟ ਤੁਸੀਂ ਇਮਾਨਦਾਰ ਕੈਂਡੀਡੇਟ ਜੇ ਅੱਗੇ ਲੈ ਕੇ ਆਉਣੇ ਹੋ, ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਹਾਰਨ ਦਾ ਕਿ ਇੰਡੀਆ ਅਲਾਇੰਸ ਹਾਰ ਜਾਏਗਾ, ਕਿਉਂਕਿ ਪਿਛਲੇ ਵਾਰੀ ਹਾਰਨ ਦਾ ਵੱਡਾ ਕਾਰਨ ਇਹੀ ਸੀਗਾ ਕਿ ਵੋਟ ਕਈ ਥਾਵਾਂ ਦੇ ਉੱਤੇ ਫਟ ਗਈ ਸੀਗੀ। ਇੱਕ ਇੱਕ ਥਾਂ ਦੀ ਬਜਾਏ ਦੋ ਦੋ, ਤਿੰਨ ਤਿੰਨ, ਇੱਥੋਂ ਤੱਕ ਕਿ ਪੰਜ ਪੰਜ ਥਾਵਾਂ ਦੇ ਉੱਤੇ ਵੋਟਾਂ ਪਈਆਂ ਸੀ ਪਿਛਲੇ ਵਾਰੀ, ਕਿਉਂਕਿ ਪੰਜ ਪੰਜ ਥਾਵਾਂ ਤੇ ਜਿਹੜੀਆਂ ਸੀਗੀਆਂ ਵੋਟਰ ਵੱਢ ਚੁੱਕਿਆ ਸੀਗਾ। ਸੋ ਹੁਣ ਜੇਕਰ ਇਹ ਉਹ ਸਾਰਾ ਵੋਟਰ ਇਕੱਠਾ ਹੋ ਜਾਂਦਾ ਹੈ ਔਰ ਇੰਡੀਆ ਅਲਾਇੰਸ ਇੱਕ ਚੰਗੀ ਗੱਲ ਹੈ ਕਿ ਬਣਿਆ ਹੈ ਔਰ ਇਹਦੇ ਉੱਤੇ ਵੱਖ-ਵੱਖ ਪਾਰਟੀਆਂ ਤਵੱਜੋ ਦੇਣ, ਬਹੁਤ ਇਹਨੂੰ ਸੀਰੀਅਸਲੀ ਲੈਣ ਇਸ ਅਲਾਇੰਸ ਨੂੰ, ਤਾਂ ਕੋਈ ਕਾਰਨ ਨਹੀਂ ਹੈ ਕਿ ਇਹ ਅਲਾਇੰਸ ਜਿਹੜਾ ਹੈਗਾ ਨਾ ਜਿੱਤ ਸਕੇ। ਸੋ ਸੰਭਾਵਨਾਵਾਂ ਬਹੁਤ ਵੱਡੀਆਂ ਬਣੀਆਂ ਹੋਈਆਂ ਨੇ, ਪਰ ਇਹ ਹੈ ਵੀ ਵੱਖ-ਵੱਖ ਪਾਰਟੀਆਂ ਦੀ ਜਿਹੜੀ ਸੀਰੀਅਸਨੈਸ ਹੈ ਉਹ ਇਹਦੇ ਤੋਂ ਖਾਸ ਤੌਰ ਤੇ ਜਿਹੜੀ ਕਾਂਗਰਸ ਦੀ ਸੀਰੀਅਸਨੈਸ ਹੈ ਉਹ ਝਲਕਣੀ ਚਾਹੀਦੀ ਹੈ। ਔਰ ਪਰ ਕਈ ਵਾਰੀ ਇਹ ਲੱਗਦਾ ਹੈ ਕਿ ਕਾਂਗਰਸ ਕਿਤੇ ਨਾ ਕਿਤੇ ਨਾਨ ਸੀਰੀਅਸ ਕੰਮ ਕਰਦੀ ਨਜ਼ਰ ਆਉਂਦੀ ਹੈ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਬਹੁਤ ਸੀਰੀਅਸ ਹੋ ਕੇ ਜਿਹੜਾ ਹੈਗਾ ਅੱਗੇ ਵਧਣਾ ਹੋਏਗਾ, ਵੱਖ-ਵੱਖ ਪਾਰਟੀਆਂ ਨੂੰ ਆਪਣੇ ਨਾਲ ਲੈ ਕੇ ਚੱਲਣਾ ਹੋਏਗਾ, ਤਾਂ ਹੀ ਕਾਮਯਾਬੀ ਜਿਹੜੀ ਹੈਗੀ ਹੈ ਮਿਲ ਸਕਦੀ ਹੈ। ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ।